ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਸਾਰੇ ਕਿਸਾਨ ਵੀਰਾਂ ਦਾ Tractor mela 'ਚ ਸਵਾਗਤ ਕਰਦੇ ਹਾਂ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਚੌਦਾਂ ਫੁੱਟੀ ਵਿਕਾਊ ਹੈ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਉਣਹੱਤਰ ਅਠਵੰਜਾ ਦੋ ਸੌ ਪਝੱਤਰ। ਚੌਦਾਂ ਫੁੱਟੀ ਟਰਾਲੀ ਵਿਕਾਊ ਹੈ ਜੀ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਉਣਹੱਤਰ ਅਠਵੰਜਾ ਦੋ ਸੌ ਪਝੱਤਰ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ। ਜਿਵੇਂ ਆਪਾਂ ਐਡ ਬੋਲੀਏ, ਇਹ ਟਰਾਲੀ ਦੀ ਐਡ ਲਾਈਏ, ਇਹਦੇ ਵਿੱਚ ਹੀ ਕਿਸਾਨ ਵੀਰ ਦਾ ਨੰਬਰ ਦਿੱਤਾ ਹੋਇਆ ਹੈ ਡਿਟੇਲ ਦੇ ਵਿੱਚ। ਤੁਸੀਂ ਇਹਦਾ ਚੈੱਕ ਕਰਕੇ ਉਸ 'ਤੇ ਗੱਲ ਕਰਿਆ ਕਰੋ ਜੀ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ, ਜਿਵੇਂ ਕਿ ਅਸੀਂ ਕਹਿੰਦੇ ਸਾਡਾ ਨੰਬਰ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਕਈ ਵੀਰ ਇਸ ਨੰਬਰ 'ਤੇ ਭੁਲੇਖੇ ਨਾਲ ਫੋਨ ਲਾ ਲੈਂਦੇ, ਇਸ ਕਰਕੇ ਤੁਸੀਂ ਪਹਿਲਾਂ ਡਿਟੇਲ ਚੈੱਕ ਕਰਿਆ ਕਰੋ, ਉਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਉਹ 'ਤੇ ਗੱਲ ਕਰਿਆ ਕਰੋ ਜੀ। add kraon ਦੇ ਲਈ ਸਾਡਾ WhatsApp number ਜੋ ਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਤੇ ਫੁੱਲ ਡਿਟੇਲ ਸਾਨੂੰ ਭੇਜ ਸਕਦੇ ਹੋ। ਤੇ ਫੋਟੋਆਂ ਵਾਲੀ ਐਡ ਅਸੀਂ ਲਾਉਣੀ ਬੰਦ ਕਰ ਦਿੱਤੀ, ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਤੋਂ ਜੇ ਵੀ ਕੋਈ ਜਿਹੜਾ ਕੋਈ ਵੀਰ ਐਡ ਲਵਾਉਣਾ ਚਾਹੁੰਦਾ ਹੋਵੇ ਤਾਂ ਸਾਨੂੰ ਵੀਡੀਓ ਬਣਾ ਕੇ ਤੇ ਫੁੱਲ ਡਿਟੇਲ ਭੇਜ ਸਕਦੇ ਹੋ। ਐਡ ਤੁਹਾਡੀ ਬਿਲਕੁਲ ਫ੍ਰੀ ਲਾਈ ਜਾਊਗੀ। ਅੱਗੇ ਜੀ ਬੁਲਟ ਵਿਕਾਊ ਹੈ, ਮਾਡਲ ਦੋ ਹਜ਼ਾਰ ਗਿਆਰਾਂ ਹੈ, ਰੇਟ ਮੰਗਿਆ ਪਚੱਤਰ ਹਜ਼ਾਰ। ਬੁਲਟ ਵਿਕਾਊ ਹੈ, ਮਾਡਲ ਦੋ ਹਜ਼ਾਰ ਗਿਆਰਾਂ, ਰੇਟ ਮੰਗਿਆ ਜੀ ਪਚੱਤਰ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਸੀ ਸੱਤ ਸੌ ਵੀਹ ਬਾਰਾਂ ਛੇ ਸੌ ਤਿੰਨ, ਅਠਾਸੀ ਸੱਤ ਸੌ ਵੀਹ ਬਾਰਾਂ ਛੇ ਸੌ ਤਿੰਨ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਬੁਲਟ ਖਰੀਦ ਸਕਦੇ ਹੋ। ਜਿਹੜੇ ਵੀ ਸਾਡੇ ਚੈਨਲ ਦੇ ਨਾਲ ਜੁੜ ਰਹੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ। ਤੇ ਜਿਹੜੇ ਵੀਰ ਸਾਡੇ ਚੈਨਲ 'ਤੇ ਨਵੇਂ ਜੀ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਤੇ ਸਾਈਡ 'ਤੇ ਘੰਟੀ ਦਾ ਬਟਨ ਆਊਗਾ, ਉਹਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਅਸੀਂ ਵੀਡੀਓ ਨਵੀਂ ਪਾਈਏ ਸਿੱਧਾ ਉਹਦਾ ਮੈਸੇਜ ਤੁਹਾਡੇ ਫੋਨ 'ਤੇ ਪਹੁੰਚੇ ਤੇ ਤੁਸੀਂ ਇੱਕ ਵੀ ਵੀਡੀਓ ਸਾਡੀ ਮਿਸ ਨਾ ਕਰੋ। ਇੱਕ ਗੱਲ ਹੋਰ ਦੱਸੇ ਵੀਰਾਂ ਨੂੰ, ਜੇ ਕੋਈ ਪਲਾਟ, ਮੋਟਰ ਕਨੈਕਸ਼ਨ, ਘਰ, ਜ਼ਮੀਨ ਕਿਸੇ ਵੀ ਤਰ੍ਹਾਂ ਤੁਸੀਂ ਐਡ ਲਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਤੇ ਫੁੱਲ ਡਿਟੇਲ ਸਾਨੂੰ ਭੇਜ ਸਕਦੇ ਹੋ। ਐਡ ਲਵਾਉਣ ਦਾ ਕੋਈ ਖਰਚਾ ਨਹੀਂ। ਇੱਕ ਹੋਰ ਗੱਲ ਵੀਰੇ, ਕਈ ਵਾਰੀ ਜਵਾਕ ਮਜ਼ਾਕ ਕਰਦੇ ਫੋਟੋਆਂ 'ਤੇ ਡਿਟੇਲ ਭੇਜ ਦਿੰਦੇ ਆ, ਇਸ ਕਰਕੇ ਇਸ ਗੱਲ ਦਾ ਧਿਆਨ ਰੱਖਿਓ, ਜੇ ਐਡ ਲੱਗ ਗਈ ਤਾਂ ਕੱਢੀ ਨਹੀਂ ਜਾਊਗੀ। ਇਸ ਕਰਕੇ ਪਹਿਲਾਂ ਪਰਿਵਾਰ ਨਾਲ ਸਲਾਹ ਕਰਕੇ ਫਿਰ ਸਾਨੂੰ ਫੁੱਲ ਡਿਟੇਲ 'ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਅੱਗੇ ਜੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ, ਮਾਡਲ ਹੈ ਜੀ ਪੰਦਰਾਂ ਨੌ ਦੋ ਹਜ਼ਾਰ ਦੋ, ਰੇਟ ਮੰਗੇ ਕਿਸਾਨ ਵੀਰ ਨੇ ਦੋ ਲੱਖ ਪਝੱਤਰ ਹਜ਼ਾਰ।
ਪੀ ਵੀ ਤੇਰਾਂ ਨੰਬਰ ਹੈ ਜੀ, ਏਰੀਆ ਜ਼ਿਲ੍ਹਾ ਪਟਿਆ ਮਾਨਸਾ। ਟਰੈਟ ਅੱਠ ਸੌ ਪਚਵੰਜਾ ਸਵਰਾਜ ਵਿਕਾਊ ਹੈ ਜੀ। ਮਾਡਲ ਹੈ ਪੰਦਰਾਂ ਨੌ ਦੋ ਹਜ਼ਾਰ ਦੋ, ਰੇਟ ਮੰਗਿਆ ਜੀ ਦੋ ਲੱਖ ਪਝੱਤਰ ਹਜ਼ਾਰ। ਪੀ ਵੀ ਤੇਰਾਂ ਨੰਬਰ ਹੈ, ਏਰੀਆ ਜ਼ਿਲ੍ਹਾ ਮਾਨਸਾ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠਾਸੀ ਤਿੰਨ ਸੌ ਅਠੱਤਰ ਪਚਾਨਵੇਂ ਜ਼ੀਰੋ ਪੈਂਹਠ, ਅਠਾਸੀ ਤਿੰਨ ਸੌ ਅਠੱਤਰ ਪਚਾਨਵੇਂ ਜ਼ੀਰੋ ਪੈਂਹਠ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਕਿ ਐਡ ਡਿਲੀਟ ਕਰ ਦਿਓ, ਡਿਲੀਟ ਨਹੀਂ ਕਰ ਸਕਦੇ ਵੀਰੇ। ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੁੰਦੀ, ਉਹ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਫੋਨ ਲਾਇਆ ਕਰੋ, ਇੱਕ ਮਹੀਨੇ ਤੋਂ ਬਾਅਦ ਨਾ ਫੋਨ ਲਾਇਆ ਕਰੋ। ਕਈ ਵਾਰੀ ਕਿਸਾਨ ਵੀਰਾਂ ਦੇ ਸੰਦ ਸੇਲ ਹੋ ਜਾਂਦੇ, ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਿਓ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਫੋਨ ਲਾਇਆ ਕਰੋ ਜੀ। ਇੱਕ ਗੱਲ ਹੋਰ ਦੱਸਦੇ ਕਿ ਜਿਵੇਂ ਆਹ ਵੀਰ ਨੇ ਆਪਾਂ ਨੂੰ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਐਦਾਂ ਵੀਡੀਓ ਬਣਾ ਕੇ ਸਾਥੋਂ ਐਡ ਲਗਵਾ ਸਕਦੇ ਹੋ। ਫੋਟੋਆਂ ਵਾਲੀ ਐਡ ਲਾਉਣੀ ਅਸੀਂ ਬੰਦ ਕਰ ਦਿੱਤੀ ਹੈ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਅਤੇ ਸੰਦ ਖਰੀਦ ਸਕਣ। ਇੱਕ ਵੀਰ ਦਾ ਸਾਨੂੰ ਕਮੈਂਟ ਆਇਆ ਸੀਗਾ ਕਿ ਤੁਸੀਂ ਰੇਟ ਜ਼ਿਆਦਾ ਪਾਤਾ, ਇਸ ਕਰਕੇ ਅਸੀਂ ਵੀਰੇ ਤੁਹਾਨੂੰ ਦੱਸ ਦਈਏ ਕਿ ਸਾਡਾ ਤੈਅ ਕੀਤਾ ਰੇਟ ਨਹੀਂ ਹੁੰਦਾ, ਕਿ ਜਿੱਦਾਂ ਸਾਨੂੰ ਕਿਸਾਨ ਵੀਰ ਵੀਡੀਓ ਦੇ ਵਿੱਚ ਭੇਜਦੇ ਆ, ਅਸੀਂ ਉੱਦਾਂ ਹੀ ਲਾਉਂਦੇ ਹਾਂ। ਇਸ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ। ਅੱਗੇ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I ਟਰੈਟ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ, ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਬਹੱਤਰ ਹਜ਼ਾਰ। ਰਾਜਸਥਾਨ ਦਾ ਨੰਬਰ ਹੈ ਜੀ, ਪੂਰਾ ਸਾਫ ਟਰੈਟ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ ਸਤਾਨਵੇਂ ਸੱਤ ਸੌ ਸਤਾਈ ਸਤਾਹਠ ਦੋ ਸੌ ਇਕਾਨਵੇਂ, ਸਤਾਨਵੇਂ ਸੱਤ ਸੌ ਸਤਾਈ ਸਤਾਹਠ ਦੋ ਸੌ ਇਕਾਨਵੇਂ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਟਰੈਟ ਖਰੀਦ ਸਕਦੇ ਹੋ। ਇੱਕ ਵਾਰ ਫਿਰ ਦੱਸ ਦਈਏ ਕਿ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਫੋਟੋਆਂ ਵਾਲੀ ਐਡ ਲਾਉਣੀ ਬੰਦ ਕਰ ਦਿੱਤੀ, ਇਸ ਕਰਕੇ ਵੀਰਾਂ ਨੂੰ ਬੇਨਤੀ ਕਿ ਅੱਗੇ ਤੋਂ ਫੋਟੋਆਂ ਨਾ ਭੇਜਿਆ ਕਰੋ ਜੀ, ਵੀਡੀਓ ਬਣਾ ਕੇ ਤੁਸੀਂ ਭੇਜ ਸਕਦੇ ਹੋ, ਐਡ ਬਿਲਕੁਲ ਫ੍ਰੀ ਲਾਈ ਜਾਊਗੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ। ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਇਸੇ ਤਰ੍ਹਾਂ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।